ਮੈਂ
ਤੇ ਅੱਜ ਇੱਥੇ ਬੈਠੇ ਨੂੰ ਵੀ ਸਾਨੂੰ 80 ਦਿਨ ਹੋ ਗਏ। ਤੇ ਪੰਜਾਬ ਸਰਕਾਰ ਜਦੋਂ ਤੁਹਾਨੂੰ ਪਤਾ ਹੀ ਜਦੋਂ ਸੱਤਾ ਦੇ ਵਿੱਚ ਆਈ ਹੈ ਤੇ ਬਹੁਤ ਸਾਰੇ ਬੇਰੁਜ਼ਗਾਰ ਸਾਡੇ ਚੋਂ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਯੋਗਦਾਨ ਪਾਇਆ। ਤੇ ਅੱਜ ਸਾਨੂੰ ਕਿੰਨਾ ਸਮਾਂ ਹੋ ਗਿਆ ਤੇ ਤੁਹਾਡੇ ਸੁਣਨ ਦੇ ਵਿੱਚ ਇਹ ਬੜੀ ਹੈਰਾਨੀ ਦੀ ਗੱਲ ਹੋਊਗੀ ਕਿ ਸਾਡੇ ਬੇਰੁਜ਼ਗਾਰ ਅਧਿਆਪਕ 994 ਜਦੋਂ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਜਾਂਦੇ ਨੇ ਤੇ ਪੰਜ ਪੰਜ ਦਿਨ ਇਹਨਾਂ ਨੂੰ, ਪੰਜ ਰਾਤਾਂ, 6 ਦਿਨ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੱਟ ਕੇ ਆਏ ਨੇ।
ਨਹੀਂ, ਕਿੰਨੇ ਬੱਚੇ ਆ?
ਇਹ ਉਹ ਬੱਚੇ ਨੇ। 2500 ਬੰਦਾ ਜੁਆਇਨ ਕਰਿਆ, ਬਾਕੀ ਸਾਰੇ ਬੰਦੇ ਅਜੇ ਰਹਿੰਦੇ ਆ।
3500 ਬੱਚਾ ਸਰ।
ਸਰ, ਸਾਰੇ ਅਸੀਂ ਕੁੜੀਆਂ ਦੇ ਸਮੇਤ ਇੱਥੇ ਸੜਕਾਂ ਤੇ ਸੋ ਰਹੇ ਹਾਂ। ਕੋਈ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਇੱਥੇ ਨਹੀਂ ਪਹੁੰਚਿਆ।
ETT?
ਸਾਰੀਆਂ ਕੱਲੀ ਕੱਲੀ ਕੰਡੀਸ਼ਨ ਜਿਹੜੀ ਪੰਜਾਬ ਸਰਕਾਰ ਨੇ ਲਾਈ ਆ, ਉਹ ਸਾਰੀ ਕਲੀਅਰ ਆ। ਭਾਵੇਂ ਟੈਸਟ ਹੋਵੇ ਕੋਈ ਵੀ, ਭਾਵੇਂ ਸਕਰੂਟਨੀ ਵੀ ਹੋਵੇ, ਚਾਰ ਪੇਪਰ ਪਾਸ
ਡਾਕੂਮੈਂਟ ਵੈਰੀਫਿਕੇਸ਼ਨ ਸਾਡੀ ਹੋ ਚੁੱਕੀ ਹੈ ਜੀ।
ਬੱਚੇ ਜੇ ਗੱਲ ਕਰਦੇ ਆ ਸਿੱਖਿਆ ਕ੍ਰਾਂਤੀ ਦੀ, ਸਕੂਲਾਂ ਦੇ ਵਿੱਚ ਹਜੇ ਸਕੂਲ ਖਾਲੀ ਪਏ ਨੇ। ਕਈ ਵਾਰੀ ਕਹਿੰਦੇ ਸਰਪਲਸ ਹੋ ਗਏ, ਅਸੀਂ ਬਾਈ ਨੇਮ ਐਕਚੁਅਲ ਲਿਸਟ ਕੱਢ ਕੇ ਵੀ ਪੰਜਾਬ ਸਰਕਾਰ ਨੂੰ ਪੇਸ਼ ਕਰਨ ਦੇ ਤੇ ਸਾਡੇ ਨਾਲ ਬਾਈ ਟਾਕ ਗੱਲ ਕਰਨ ਤਾਂ ਸਕੂਲ ਖਾਲੀ ਪਏ ਆ ਜੀ ਹਜੇ ਸਕੂਲ। ਇਹ ਗੱਲ ਕੋਈ ਨਹੀਂ ਹੈਗੀ ਕਿ ਸਕੂਲ ਅਸੀਂ ਇਹਨਾਂ ਨੇ ਸਰਪਲਸ ਕਰਤੇ, ਉਹ ਸਿਰਫ ਹੋਰਡਿੰਗਾਂ ਦੇ ਵਿੱਚ ਹੁੰਦਾ ਜੀ।
ਪਾਸੇ ਦੀ ਲਾ ਤੇ ਹੋਰ ਲਾ ਲਏ, ਕਿਵੇਂ ਲਾ ਲਏ?
ਲਾਏ ਨਹੀਂ।
ਨਹੀਂ ਲਾਏ ਨਹੀਂ ਸਰ। ਸਰ, ਕੋਈ ਵੀ ਟੀਚਰ ਨਹੀਂ ਲਾਏ ਸਰ, ਅਸੀਂ ਉਵੇਂ ਹੀ ਬੈਠੇ ਹੋਏ ਹਾਂ।
ਭਰਤੀ ਪੂਰੀ ਨਹੀਂ ਕਰੀ।
994 ਪੋਸਟਾਂ ਸੀ, ਉਹਦੇ ਵਿੱਚੋਂ ਸਿਰਫ 2500 ਬੰਦਿਆਂ ਨੂੰ ਜੁਆਇਨ ਕਰਾਇਆ, ਬਾਕੀ ਸਾਰਾ 3300-3400 ਦੇ ਕਰੀਬ ਆ। ਉਹ ਪੋਸਟਾਂ ਅਜੇ ਤੱਕ ਉਵੇਂ ਹੀ ਖਾਲੀ ਪਈਆਂ ਨੇ। ਸਾਨੂੰ 3 ਸਾਲ ਹੋ ਗਏ, ਅਕਤੂਬਰ ਦੇ ਵਿੱਚ ਭਰਤੀ ਹੋਈ ਸੀ।
ਮਿਨਿਸਟਰ ਨਾਲ, ਚੀਫ ਮਿਨਿਸਟਰ ਨਾਲ ਗੱਲ ਕਰੋ, ਮੇਰਾ ਮਹਿਕਮਾ ਨਹੀਂ।
ਨਹੀਂ, ਮਹਿਕਮਾ ਨਹੀਂ, ਇਹ ਗੱਲ ਮੈਨੂੰ
ਮੇਰਾ ਆਪਦੇ ਮਹਿਕਮੇ 'ਚ ਤੁਸੀਂ ਜਿੰਨਾ ਵੀ ਵੱਧ ਤੋਂ ਵੱਧ ਕਰ ਸਕਦੇ, ਮੈਂ ਤਾਂ ਹਰ ਇੱਕ
ਤੁਹਾਡੀ ਭੈਣੇ ਇੱਕ ਮਿੰਟ, ਤੁਹਾਡੀ ਅਸੀਂ ਨਾ ਤੁਹਾਨੂੰ ਅਸੀਂ ਮਿਲਣ ਆਏ, ਅਸੀਂ ਸੈਕਟਰੀਏਟ ਮਿਲਣ ਆਏ ਸੀ।
ਦਿਓ, ਦਿਓ ਬੇਟਾ।
ਤੁਸੀਂ ਇਹ ਕਹਿ ਕੇ ਜਵਾਬ ਦਿੱਤਾ ਵੀ ਤੁਹਾਡਾ ਇਹ, ਅਸੀਂ ਕਿਉਂਕਿ ਬਠਿੰਡੇ ਤੋਂ ਬਿਲੋਂਗ ਕਰਦੇ ਸੀ, ਸਾਡੇ ਨਾਲ ਸਾਥੀ ਸੀਗੇ, ਤੇ ਉਦੋਂ ਜਦੋਂ ਮਿਲਣ ਆਏ ਤੁਸੀਂ ਕਿਹਾ ਵੀ ਅਸੀਂ ਇਹਨਾਂ ਨੂੰ ਨਹੀਂ ਮਿਲਣਾ ਜੀ, ਕਿਉਂਕਿ ਦੇਖੋ ਹੈ ਤਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਹੋ ਨਾ ਜੀ ਤੁਸੀਂ।
ਮੇਰੀ ਤਾਂ ਗੱਲ, ਮੈਂ ਕਦੇ ਨਹੀਂ ਕਿਹਾ।
ਨਹੀਂ, ਜਵਾਬ ਦਿੱਤਾ ਗਿਆ ਸੀ।
ਉਹ ਨਹੀਂ ਬੇਟਾ, ਮੇਰੀ ਗੱਲ ਸੁਣ, ਐਵੇਂ ਕਿਸੇ ਨੇ ਕਹਿਤਾ ਨਾ, ਮੈਂ ਤਾਂ ਹਰੇਕ ਨੂੰ ਮਿਲ ਲੈਂਦਾ ਨਾ, ਮੈਨੂੰ ਹੁਣ ਮਿਲਣ ਨੂੰ ਮੈਨੂੰ ਕੀ ਹੋ ਗਿਆ, ਮੇਰਾ ਕੋਈ ਨੂਨ ਢਲ ਗਿਆ?
ਪਤਾ ਕੀ ਹੈ?
ਮੈਂ ਹਰੇਕ, ਪਰ ਮੇਰੇ ਕੋਲੇ ਉਹ ਨਹੀਂ, ਮੈਂ ਜੇ ਉਹ ਉਹਨਾਂ ਨੂੰ ਗੱਲ ਉਹਨਾਂ ਤੱਕ ਕਰ
ਮਹਿਕਮੇ ਨਹੀਂ।
ਸਰ, ਤੁਸੀਂ ਕਾਲ ਤਾਂ ਕਰ ਸਕਦੇ ਹੋ ਸਰ, ਸਾਡੇ ਸਾਹਮਣੇ ਪਲੀਜ਼ ਕਾਲ ਕਰ ਲਓ।
ਮੇਰੀ ਗੱਲ, ਮੈਂ ਇਹ ਨਹੀਂ ਗੱਲ ਕਰਦਾ, ਇਹ ਜਿਹੜੀ ਗੱਲ ਤੁਸੀਂ ਐਵੇਂ ਨਹੀਂ ਕਰੀ ਜਾਂਦੀ। ਪਰ ਮੈਂ ਕਿਸੇ ਅੱਜ ਤੱਕ ਕਦੇ ਵੀ ਕਿਸੇ ਨੂੰ ਜਵਾਬ ਨਹੀਂ, ਇੱਕ ਬੰਦਾ
ਸਰ, ਕਾਲ ਤਾਂ ਕਰ ਸਕਦੇ ਹੋ, ਪਲੀਜ਼ ਕਾਲ ਕਰੋ ਸਾਡੇ ਸਾਹਮਣੇ।
ਵਿਖਾਓ ਮੈਨੂੰ ਦੇ
ਫਾਈਲ ਦਿਖਾ ਦਿਓ।
ਅੱਜ ਦਾ ਦਿਨ ਮੰਗਿਆ ਉਹਨਾਂ ਨੇ।
80 ਦਿਨ ਹੋ ਗਏ ਅਸੀਂ ਇੱਥੇ ਬੈਠੇ ਹਾਂ ਸਰ।
ਅੱਜ ਦੇ ਇੰਨੀ ਠੰਡ 'ਚ ਅਸੀਂ ਬੈਠੇ ਹੋਏ ਹਾਂ ਬਾਹਰ।
ਸਰ, ਪਲੀਜ਼ ਰਿਕੁਐਸਟ ਹੈ, ਸਾਡੇ ਸਾਹਮਣੇ ਕਾਲ ਕਰੋ ਤੁਸੀਂ।
ਇੱਕ ਨਾ, ਇੱਕ ਮੈਨੂੰ ਵੇਖੋ।
ਨਹੀਂ ਸਰ, ਤੁਸੀਂ ਕਹਿ ਰਹੇ ਹੋ ਵੀ
ਤੁਹਾਨੂੰ ਤਾਂ ਸਾਡੇ ਤੇ ਬਹੁਤ ਵੱਡਾ ਇਤਰਾਜ਼ ਹੈ, ਪਰ ਮੈਨੂੰ ਵੀ ਬਹੁਤ, ਮੈਂ ਤਾਂ ਇੱਕ ਬੰਦੇ ਨੂੰ ਵੀ ਮਿਲ ਲੈਂਦਾ। ਮੈਂ ਇਹ ਨਹੀਂ ਕਿਹਾ ਵੀ ਨਹੀਂ, ਮੈਂ ਇਹ ਜ਼ਰੂਰ ਕਿਹਾ ਵੀ ਮੇਰਾ ਤਾਂ ਨਹੀਂ ਯਾਰ ਇਹ ਕੰਮ, ਕੰਮ ਉਹਨਾਂ ਦਾ ਹੈ। ਇਹ ਗੱਲ
ਨਹੀਂ ਸਰ, ਜਿਵੇਂ
ਤੁਹਾਡਾ ਕੰਮ ਨਹੀਂ ਹੈਗਾ,
ਅਸੀਂ ਤੁਸੀਂ ਕਹਿੰਦੇ ਵੀ ਸਾਡੇ
ਕਰਵਾ ਸਕਦੇ ਹੋ ਸਰ ਤੁਸੀਂ।
ਮੈਂ ਇਹ ਕਹਿ ਲਿਆ ਵੀ, ਪਰ ਨਾ ਇਹ ਗੱਲ ਕਹਿੰਦੇ ਨੇ ਵੀ ਕਹਿੰਦੇ ਅਸੀਂ ਤਾਂ ਮਿਲਣਾ ਨਹੀਂ ਨਹੀਂ ਯਾਰ, ਤੂੰ ਕਹਿ ਗਿਆ, ਮੈਂ ਕਹਿੰਦਾ ਨਹੀਂ ਯਾਰ, ਤੇਰੀ ਗੱਲ ਮੰਨੀ ਜਾਊ ਤੇ ਮੇਰੀ ਗੱਲ ਨਹੀਂ ਮੰਨੀ ਜਾ ਸਕਦੀ?
ਬੜੇ ਦੁਖੀ ਆ ਅਸੀਂ
ਨਹੀਂ, ਤੁਹਾਡੇ ਉੱਪਰ ਤੁਸੀਂ ਤਾਂ ਨੁਮਾਇੰਦੇ।
ਮੈਂ ਪਲੀਜ਼ ਮੇਰੀ ਗੱਲ ਸੁਣ, ਮੈਂ ਕਹਿੰਦਾ ਵੀ ਮੈਂ ਜਵਾਬ ਦਿੰਦਾ ਨਹੀਂ, ਤੁਸੀਂ ਇਕੱਲਾ ਕਿਸੇ ਪਰਤਿਆ ਕੇ ਆ ਕੇ ਦੇਖ।
ਨਹੀਂ, ਫੋਨ ਤੁਸੀਂ ਤਾਂ ਚੱਕਿਆ ਨਹੀਂ ਹੋਣਾ ਤੁਹਾਡੇ ਡਿਪਾਰਟਮੈਂਟ ਦੇ ਵਿੱਚ ਜਿਹਨਾਂ ਨੇ ਚੋਰੀ ਉਹਨਾਂ ਨੇ ਮਨਾ।
ਸਰ, ਸੀਐਮ ਸਾਹਿਬ ਨੂੰ ਫੋਨ ਕਰੋ ਪਲੀਜ਼ ਸਾਡੇ ਸਾਹਮਣੇ।
ਯਾਰ, ਮੇਰੀ ਆਹੀ ਗੱਲ।
ਸਰ, ਅਸੀਂ ਤੁਹਾਡੀ ਬੇਟੀ ਵਰਗੇ ਆ ਨਾ।
ਤੁਸੀਂ ਐ ਕਿਉਂ ਕਰੋ
ਸਰ, ਦੇਖੋ ਸਰ, ਮੇਨ
ਯਾਰ? ਤਾਂ ਪਾਏ ਤਾਂ ਪਾਏ, ਗੱਲ ਵੱਖਰੀ ਹੈ, ਤੂੰ ਜਿਹੜੀ ਗੱਲ ਮੇਰੇ ਨਾਲ ਕਰਨੀ ਉਹ ਕਰਨੀ।
ਨਹੀਂ ਸਰ, ਤੁਸੀਂ ਕਹਿ ਰਹੇ ਹੋ ਵੀ ਅਸੀਂ ਕਹਿ ਰਹੇ ਹਾਂ
ਫਿਰ ਤੂੰ ਐ ਕਰਨ ਦੇ ਥੋੜਾ ਵੀ ਐ ਘੇਰ ਕੇ ਖੜ ਜਾਓ।
ਨਹੀਂ, ਘੇਰ ਪੰਜਾਬ ਦੇ ਵਿੱਚ ਇੱਕ ਵੀ ਸਵਾਲ
ਸਰ, ਅਸੀਂ ਤਾਂ ਸਰ ਪਹਿਲਾਂ ਤੁਸੀਂ ਸਾਡੇ ਧਰਨਿਆਂ 'ਚ ਆ ਕੇ ਬੈਠਦੇ ਸੀ ਨਾ।
ਮੇਰੀ ਤਾਂ ਗੱਲ ਸੁਣ, ਇੱਕ ਤਾਂ ਪਹਿਲੀ ਗੱਲ ਤੁਸੀਂ ਵੀ ਕਹਿੰਦੇ ਵੀ ਮੈਂ ਤਾਂ ਮਿਲਣਾ ਹੀ ਨਹੀਂ, ਮੈਂ ਇਹ ਕਹਿ ਹੀ ਨਹੀਂ ਸਕਦਾ ਯਾਰ, ਮੈਂ ਤਾਂ
ਤੁਸੀਂ ਥੋੜੀ ਕਹੋਗੇ ਜੀ, ਤੁਹਾਡੇ ਡਿਪਾਰਟਮੈਂਟ ਦੇ ਵਿੱਚੋਂ ਗੱਲ ਕਹੀ ਗਈ ਹੈ ਜਿਹੜੇ ਉੱਪਰ ਤੁਹਾਡੇ ਜੋਨਲ।
ਸਰ, ਪਹਿਲਾਂ ਵੀ ਤੁਸੀਂ ਸਾਡੇ ਧਰਨਿਆਂ 'ਚ ਆ ਕੇ ਬੈਠਦੇ ਸੀ ਨਾ, ਅੱਜ ਤੁਸੀਂ ਇੱਕ ਕਾਲ ਵੀ ਨਹੀਂ ਕਰ ਸਕਦੇ ਸਾਡੇ ਵਾਸਤੇ।
ਪੁੱਤ, ਇੱਕ ਗੱਲ ਤਾਂ ਇੱਕ ਗੱਲ ਇੱਕ ਗੱਲ ਇੱਕ ਜਣਾ ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਇਕੱਲਾ ਬੋਲਦਾ।
ਬੋਲੋ ਸਰ, ਬੋਲੋ। ਹਾਂਜੀ, ਬੋਲੋ ਜੀ, ਬੋਲੋ।
ਮੇਰੇ ਤੁਸੀਂ ਪਰਤਿਆ ਕੇ ਵੇਖ ਲਓ, ਹੁਣ ਵੀ 56 46 17 ਤੇ ਜਾ ਕੇ ਗੱਲ ਕਰਕੇ ਵੀ ਕੋਈ ਮਿਲਣ ਵਾਲਾ ਆਇਆ, ਮੈਂ ਕਿਹਾ ਵੀ ਆ ਜਾਂਦੇ ਤਾਂ ਮੈਂ ਤਾਂ ਕਦੇ ਕਿਸੇ ਨੂੰ ਰੋਕਦਾ ਨਹੀਂ।
ਸਰ, ਹੁਣ ਸਾਡੀ ਰਿਕੁਐਸਟ ਹੈ, ਪਲੀਜ਼ ਸੀਐਮ ਸਾਹਿਬ ਨੂੰ ਸਾਡੇ ਸਾਹਮਣੇ ਫੋਨ ਕਰੋ ਪਲੀਜ਼।
ਤੁਹਾਡੀ ਇਹ ਗੱਲ ਮਸਲੇ ਹੱਲ ਕਰਨ ਵਾਸਤੇ ਮੈਂ ਜਿਹੜੀ ਹੈ ਮੈਂ ਆਪਦੇ ਵੱਲੋਂ ਕੋਸ਼ਿਸ਼ ਕਰਦਾ ਉਹਨਾਂ ਬਸ ਆਹ ਗੱਲ ਮੇਰਾ ਫਰਜ਼।
ਤੁਸੀਂ ਗੱਲ
ਹਾਂਜੀ।
ਹੁਣੇ ਕਾਲ ਕਰ ਦੋ ਸਾਡੀ ਫਾਈਲ ਦਾ ਪ੍ਰੋਸੈਸ ਪੁੱਛ ਦੋ ਕਿੱਥੇ ਦਾ।
ਬੇਟਾ, ਮੈਂ ਤਾਂ ਆਹੀ ਜਾ ਕੇ ਦੇਣੀ, ਇਹਨੂੰ ਰਿਕਮੈਂਡ ਕਰਕੇ ਦੇ।
ਸਰ, ਕਾਲ ਕਰ ਲਓ ਸਾਡੇ ਸਾਹਮਣੇ ਪਲੀਜ਼। ਸਰ, ਸਾਡੇ ਸਾਹਮਣੇ ਕਾਲ ਕਰੋ ਤੁਸੀਂ।
ਸਾਡੇ ਸਾਹਮਣੇ ਕਾਲ
ਕਾਲ ਕਰੋ ਸਰ, ਸਾਡੀ ਰਿਕੁਐਸਟ ਹੈ ਸਿੱਖਿਆ ਮੰਤਰੀ ਨੂੰ। ਸਰ, ਸਿੱਖਿਆ ਮੰਤਰੀ ਨੂੰ ਕਾਲ ਕਰੋ ਸਾਡੇ ਸਾਹਮਣੇ ਪਲੀਜ਼।
ਸਾਡੇ ਸਾਹਮਣੇ ਕਾਲ ਤਾਂ ਕਰ।
ਸਰ, ਕਾਲ ਤਾਂ ਕਰ ਹੀ ਸਕਦੇ ਹੋ ਪਲੀਜ਼।
ਜਦੋਂ ਮੈਂ ਤੁਹਾਨੂੰ ਆਖਿਆ ਮੈਂ ਲਿਖ ਦਿੰਦਾ, ਇਹਦੇ ਤੇ ਲਿਖ ਦਿੰਦਾ, ਇਹ ਜਾ ਕੇ ਭੇਜ ਦਿੰਦਾ।
ਤੁਸੀਂ ਕਾਲ ਕਰ ਦਿਓ ਸਾਡੇ ਨਾਲ।
ਨਹੀਂ ਨਹੀਂ ਸਰ, ਸਰ ਨੂੰ ਦਿਓ ਸਰ, ਚਲੋ।
ਮਾਰਕ ਕਰ ਦੇਣਾ, ਕੋਈ ਗੱਲ ਨਹੀਂ।
ਨਹੀਂ, ਮੈਂ ਆਪਦੇ ਦਫ਼ਤਰ ਚੋਂ ਉਧਰੋਂ ਉਧਰ ਨੰਬਰ ਲਾ ਕੇ ਭੇਜ ਦਿੰਦੇ ਹੁੰਦੇ।
ਹਾਂਜੀ, ਮਾਰਕ ਕਰਕੇ ਦੇ।
ਨਹੀਂ ਸਰ, ਤੁਸੀਂ ਆਪ ਹੀ ਦੇ ਦਿਓ, ਫਿਰ ਭੇਜ ਦਿਓ ਮਾਰ।
ਉਹ ਮਾਰਕ।
ਬੇਟਾ, ਮੇਰੀ ਗੱਲ ਤੁਸੀਂ ਸਮਝਦੇ ਨਹੀਂ, ਅਸੀਂ ਆਪ ਦਾ ਨੰਬਰ ਲਾ ਕੇ ਉੱਥੋਂ ਡਾਕ ਉਧਰ ਭੇਜਣੀ ਹੁੰਦੀ ਹੈ ਨਾਲ ਦੀ ਨਾਲ। ਮੈਂ ਤਾਂ ਤੁਹਾਡੇ ਸਾਹਮਣੇ ਰਿਕਮੈਂਡ ਕਰ ਦਿੰਦਾ, ਉੱਥੇ ਨੰਬਰ ਲਾ ਕੇ ਭੇਜ। ਕੋਈ ਨਹੀਂ, ਮੈਂ ਹੁਣੇ ਭੇਜ, ਮੈਂ ਸੈਕਟਰੀਏਟ ਚੱਲਾਂ। ਕੋਈ ਐ ਨਾ ਕਰਿਆ ਕਰੋ ਤੁਸੀਂ ਸਾਡੇ ਜਵਾਕਾਂ ਦੇ, ਮੈਂ ਤਾਂ ਜਿੰਨਾ ਵੇਖੋ ਮੈਂ ਤਾਂ ਹਰੇਕ ਦੀ ਗੱਲ ਸੁਣ ਕੇ ਜਿਹੜਾ ਮੈਂ
ਸਰ, ਸਾਨੂੰ ਤੁਹਾਡੇ ਤੋਂ ਉਮੀਦ ਸੀ, ਤੁਹਾਡੇ ਕੋਲ ਆਏ ਆ ਸਰ।
ਸਾਡਾ ਕੰਮ ਕਰ।